ਇਦਾਂ ਹੀ ਜਿਹੜੇ ਮੰਦਰ ਨੇ, ਡੇਰੇ ਨੇ, ਗੁਰਦੁਆਰੇ ਨੇ, ਓਵਰਆਲ ਆਪਾਂ ਸਾਰਿਆਂ ਦੀ ਗੱਲ ਕਰਦੇ ਹਾਂ। ਬਣਾਇਆ ਤੇ ਆਮ ਮਜ਼ਦੂਰ ਤਬਕੇ ਨੇ ਆ ਨਾ। ਜਦੋਂ ਉਹ ਬਣ ਗਏ, ਫਿਰ ਉਸੇ ਨੂੰ ਕਹਿੰਦੇ ਨੇ, ਤੂੰ ਇੱਥੋਂ ਅੱਗੇ ਨਹੀਂ ਜਾ ਸਕਦਾ। ਬੰਦਾ ਕਿਉਂ? ਕਹਿੰਦਾ ਸਾਡਾ ਧਰਮ ਇਜਾਜ਼ਤ ਨਹੀਂ ਦਿੰਦਾ ਕਿ ਦਲਿਤ ਬੰਦਾ ਇੱਥੋਂ ਅੱਗੇ ਜਾਵੇ। ਤੇ ਜੇ ਉਹ ਅੱਗਿਓਂ ਇਹ ਕਹੇ ਕਿ ਬਣਾਇਆ ਕਿਹਨੇ ਹੈ? ਕਿਸੇ ਪੰਡਤ ਨੇ ਬਣਾਇਆ? ਕਿਸੇ ਬ੍ਰਾਹਮਣ ਨੇ ਬਣਾਇਆ? ਜਿਹੜੀਆਂ ਗੁਰਦੁਆਰੇ ਨੂੰ ਇੱਟਾਂ ਲੱਗੀਆਂ ਨੇ, ਜਿਹੜੀਆਂ ਧਾਰਮਿਕ ਸਥਾਨ ਤੇ ਡੇਰਿਆਂ 'ਚ ਇੱਟਾਂ ਲੱਗੀਆਂ ਨੇ, ਉਹ ਬਣਾਈਆਂ ਕਿਹਨੇ ਨੇ, ਲਾਈਆਂ ਕਿਹਨੇ ਨੇ? ਆਮ ਬੰਦੇ ਨੇ। ਗੁਰੂ ਸਾਹਿਬ ਜੀ ਨੇ ਉਹ ਗੱਲ ਦਾ ਅਹਿਸਾਸ ਆਮ ਲੋਕਾਂ ਨੂੰ ਕਰਵਾਇਆ ਕਿ ਆਓ ਭਾਈ ਤੁਸੀਂ ਆਪਾਂ ਸਾਰੇ, ਇਹੋ ਹੀ ਤੇ ਗੱਲ ਸੀ ਗੁਰੂ ਨਾਨਕ ਸਾਹਿਬ, ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹ ਕੇ ਵੇਖੋ, ਇਹਦੇ ਵਿੱਚ ਸਾਰੀ ਬਾਣੀ ਜਿਨ੍ਹਾਂ ਦੀ ਹੈ ਉਹ ਕਿਰਤੀ ਬੰਦੇ, ਮਿਹਨਤਕਸ਼ ਬੰਦੇ। ਪਰ ਅੱਜ ਕਬਜ਼ਾ ਕੌਣ ਕਰਕੇ ਬੈਠੇ ਨੇ? ਜਿਨ੍ਹਾਂ ਦਾ ਮਿਹਨਤ ਦੇ ਨਾਲ ਨੇੜੇ ਤੇੜੇ ਦਾ ਵੀ ਵਾਸਤਾ ਨਹੀਂ। ਸਿੱਖ ਨੂੰ ਅੱਜ ਆਮ ਬੰਦੇ ਨੂੰ ਸਮਝ ਨਹੀਂ ਆ ਰਹੀ ਇਹ ਗੱਲ। ਜਿਹੜੀ ਜੰਗ ਮੈਂ ਹੁਣੇ ਹੀ ਪੰਡਾਲ 'ਚ ਇਹ ਗੱਲ ਕਹਿ ਕੇ ਆਇਆ, ਤੁਹਾਡੇ ਨਾਲ ਵੀ ਸਾਂਝੀ ਕਰ ਲੈਣਾ, ਕੁਝ ਗੱਲਾਂ ਸਾਡੇ ਜ਼ਿਹਨ 'ਚ ਪਾਈਆਂ ਜਾ ਰਹੀਆਂ ਨੇ ਕਿ ਜਦੋਂ ਕਸ਼ਮੀਰੀ ਬ੍ਰਾਹਮਣ ਆਏ ਤੇ ਗੁਰੂ ਪਾਤਸ਼ਾਹ ਜੀ ਨੇ ਉਹਨਾਂ ਦੀ ਗੱਲ ਸੁਣੀ ਤੇ ਮਹਾਰਾਜ ਤੁਰ ਪਏ। ਜੇ ਖਤਰਾ ਉਸ ਵਕਤ ਜੰਜੂ ਨੂੰ, ਤਿਲਕ ਨੂੰ, ਉਹਨਾਂ ਦੇ ਮੰਦਰਾਂ ਨੂੰ ਸੀ ਨਾ, ਤੇ ਮਹਾਰਾਜ ਤੁਰ ਪਏ। ਤੇ ਜੇ ਮੁਸਲਮਾਨ ਮੁਸੱਲਾ ਮੋਢੇ ਤੇ ਰੱਖ ਕੇ ਮਹਾਰਾਜ ਦੇ ਕੋਲ ਆਉਂਦਾ, ਮਹਾਰਾਜ ਮੇਰੇ ਮੁਸੱਲੇ ਨੂੰ ਵੀ ਖਤਰਾ, ਮੇਰੇ ਤੇ ਬ੍ਰਾਹਮਣ ਲੋਕ, ਹਿੰਦੂ ਲੋਕ ਜ਼ੁਲਮ ਕਰ ਰਹੇ ਨੇ, ਤੇ ਮਹਾਰਾਜ ਧੰਨ ਗੁਰੂ ਤੇਗ ਬਹਾਦਰ ਸਾਹਿਬ ਨੇ ਤੁਰ ਤਾਂ ਵੀ ਪੈਣਾ ਸੀ। ਉਹਨਾਂ ਇਹ ਨਹੀਂ ਸੀ ਵੇਖਣਾ ਖਤਰਾ ਕਿਹਨੂੰ ਕਿਹਦੇ ਤੋਂ ਆ, ਗੱਲ ਸੀ ਮਨੁੱਖੀ ਹੱਕਾਂ ਦੀ। ਪਰ ਸਾਡੇ ਜ਼ਿਹਨ 'ਚ ਇਦਾਂ ਪਾਇਆ ਜਾ ਰਿਹਾ ਕਿ ਜਿਵੇਂ ਪਾਤਸ਼ਾਹ ਜੀ ਇੱਕ ਧਿਰ ਦੇ ਹੱਕ 'ਚ ਨੇ, ਦੂਜਿਆਂ ਤੇ ਜ਼ੁਲਮ ਦੀਆਂ ਜੜ੍ਹਾਂ ਪੁੱਟੀਆਂ ਨੇ। ਤੁਸੀਂ ਕਿਸੇ ਮਜ਼ਹਬ ਦੀ ਗੱਲ ਨਹੀਂ ਕਰ ਸਕਦੇ ਕਿ ਫਲਾਣਾ। ਮੈਂ ਹੁਣੇ ਕਹਿ ਕੇ ਆਇਆ ਕਿ ਕਿੰਨੇ ਮੁਸਲਮਾਨ ਭਰਾ ਜਿਹੜੇ ਪਾਤਸ਼ਾਹ ਦੇ ਨਾਲ ਤੁਰੇ ਨੇ। ਪਿੱਛੇ ਜੰਗ ਲੜੀ ਹੋਵੇ ਤੁਸੀਂ, ਤੁਹਾਡੇ ਪਿੱਛੇ ਬੰਦੇ ਪਏ ਹੋਣ, ਤੁਸੀਂ ਕਿਹਦੇ ਘਰ ਜਾ ਕੇ ਠਾਹਰ ਲਓਗੇ ਜਿੱਥੇ ਤੁਹਾਨੂੰ ਪੂਰਾ ਵਿਸ਼ਵਾਸ ਹੈ ਵੀ ਇਹ ਬੰਦਾ ਮੈਨੂੰ ਬਚਾਊਗਾ? ਉਹਦੇ ਘਰ ਜਾਓਗੇ ਨਾ। ਤੇ ਭਾਈ ਬਚਿੱਤਰ ਸਿੰਘ ਨੂੰ ਲੈ ਕੇ ਬਾਬਾ ਅਜੀਤ ਸਿੰਘ ਕਿੱਥੇ ਜਾ ਰਿਹਾ? ਪੜ੍ਹਿਆ ਹੋਣਾ ਤੁਸੀਂ ਇਤਿਹਾਸ, ਨਿਹੰਗ ਖਾਂ ਦੇ ਘਰ ਕੋਟਲੇ ਪਿੰਡ। ਉਹ ਕੌਣ ਸੀ ਭਲਾ? ਬੋਲੋ ਪਿਆਰਿਓ। ਮੁਸਲਮਾਨ। ਉੱਚ ਦਾ ਪੀਰ ਬਣਾ ਕੇ ਲਿਜਾ ਕੌਣ ਰਹੇ ਨੇ ਭਲਾ? ਮੁਸਲਮਾਨ, ਗਨੀ ਖਾਂ ਤੇ ਨਬੀ ਖਾਂ। ਤੇ ਸੁਣਾਇਆ ਕੀ ਜਾ ਰਿਹਾ ਕਿ ਲੜਾਈ ਕਿਹਦੇ ਨਾਲ ਹੈ? ਮੁਸਲਮਾਨਾਂ ਨਾਲ। ਇਹ ਸੁਣਾਇਆ ਜਾ ਰਿਹਾ। ਜਾਂ ਸੁਣਾਇਆ ਜਾ ਰਿਹਾ ਵੀ ਬ੍ਰਾਹਮਣ ਨਾਲ ਲੜਾਈ ਹੈ, ਤੇ ਮਾਤਾ ਲక్ష్ਮੀ ਜੀ ਨੇ ਪ੍ਰਸ਼ਾਦਾ ਛਕਾਇਆ ਸੀ, ਉਹ ਵੀ ਹਿੰਦੂ ਪਰਿਵਾਰ ਦੀ ਬੀਬੀ ਸੀ।
ਜਿਹੜੀ ਲੜਾਈ ਹੈ ਨਾ, ਆਹ ਸੁਣਿਓ ਧਿਆਨ ਨਾਲ, ਜਿਹੜੀ ਲੜਾਈ ਹੈ ਅੱਜ ਵੀ ਹੈ, ਹਿੰਦੂ, ਬ੍ਰਾਹਮਣ, ਮੁਸਲਮਾਨ, ਆਮ ਥੱਲੇ ਕਿਸੇ ਦੀ ਕਿਸੇ ਨਾਲ ਲੜਾਈ ਨਹੀਂ ਹੈ। ਲੜਾਈ ਹੈ ਸੱਤਾਧਾਰੀ ਬੰਦਿਆਂ ਦੀ। ਅੱਜ ਵੀ ਜਿਹੜਾ ਪੜ੍ਹਿਆ ਲਿਖਿਆ ਮੁਸਲਮਾਨ ਹੈ, ਜਿਹੜਾ ਪੜ੍ਹਿਆ ਲਿਖਿਆ ਕੋਈ ਹਿੰਦੂ ਬ੍ਰਾਹਮਣ ਪਰਿਵਾਰ ਦਾ, ਉਹ ਇਸ ਨੀਤੀ ਚੋਂ ਬਾਹਰ ਹੈ ਵੀ ਜਿਹੜਾ ਕਹਿੰਦਾ ਜੀ ਅਸੀਂ ਇੱਕੋ ਦੇਸ਼ ਨੂੰ ਇੱਕੇ ਸੂਤਰ 'ਚ ਹੀ ਪਰੋਣਾ ਹੈ।